ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਇੱਕ ਪਾਸੇ ਕਾਲੇ ਝੰਡੇ, ਦੂਏ ਪਾਸੇ ਕਾਲਾ ਦਿਨ। ਜੀ ਹਾਂ, ਇੱਕ ਪਾਸੇ ਦਿੱਲੀ ਕੂਚ ਕਰਨ ਦੀ ਫੈਸਲਾ ਲੈਣ ਵਾਲੀਆਂ ਜਥੇਬੰਦੀਆਂ ਦਾ ਦੇਸ਼ ਭਰ ਦੇ ਵਿੱਚ ਕਿਸਾਨਾਂ ਨੂੰ, ਕਿਸਾਨ ਹਿਤੈਸ਼ੀਆਂ ਨੂੰ ਇਹ ਕਹਿਣਾ ਕਿ ਭਾਈ ਤੁਸੀਂ ਆਪਣੀਆਂ ਕਾਰਾਂ ਦੇ ਉੱਤੇ, ਆਪਣੀਆਂ ਗੱਡੀਆਂ ਦੇ ਉੱਤੇ, ਆਪਣੇ ਟਰੱਕਾਂ ਦੇ ਉੱਤੇ, ਆਪਣੀਆਂ ਬੱਸਾਂ ਦੇ ਉੱਤੇ, ਆਪਣੇ ਮੋਟਰਸਾਈਕਲਾਂ ਦੇ ਉੱਤੇ, ਆਪਣੇ ਸਕੂਟਰਾਂ ਦੇ ਉੱਤੇ, ਆਪਣੇ ਟਰੈਕਟਰ ਟਰੈਲੀਆਂ ਦੇ ਉੱਤੇ ਕਾਲੇ ਝੰਡੇ ਲਾਓ। ਤੁਸੀਂ ਆਪਣੇ ਘਰਾਂ ਦੇ ਉੱਤੇ, ਆਪਣੀਆਂ ਦੁਕਾਨਾਂ ਦੇ ਉੱਤੇ, ਆਪਣੀਆਂ ਫੈਕਟਰੀਆਂ ਦੇ ਉੱਤੇ, ਆਪਣੇ ਅਦਾਰਿਆਂ ਦੇ ਉੱਤੇ, ਜਿੱਥੇ ਨਾਲ ਵੀ ਤੁਹਾਡਾ ਕੰਮ ਕਾਰ ਸੰਬੰਧਿਤ ਹੈ, ਉਹਨਾਂ ਸਾਰਿਆਂ ਥਾਵਾਂ ਦੇ ਉੱਤੇ ਕਾਲੇ ਝੰਡੇ ਲਾਓ। ਸੋ ਦੂਸਰੇ ਪਾਸੇ ਐਸਕੇਐਮ ਦੇ ਸੱਦੇ ਤੇ ਅੱਜ ਦੇਸ਼ ਭਰ ਦੇ ਵਿੱਚ ਬਲੈਕ ਡੇ ਮਨਾਇਆ ਗਿਆ, ਕਾਲਾ ਦਿਵਸ ਮਨਾਇਆ ਗਿਆ। ਐਸਕੇਐਮ ਨੇ ਜਿਹੜੇ ਫੈਸਲੇ ਲਏ ਸੀ ਉਹਨਾਂ ਚੋਂ ਇੱਕ ਫੈਸਲਾ ਅੱਜ ਲਾਗੂ ਹੋਇਆ, ਪਹਿਲਾ ਦਿਨ ਸੀ ਉਸ ਫੈਸਲੇ ਦਾ। ਐਸਕੇਐਮ ਨੇ ਪੈਰਲਲ ਪ੍ਰੋਗਰਾਮ ਲਿਖਿਆ, ਆਪਣਾ ਟਰੈਕਟਰ ਵੱਖਰਾ ਭਜਾਇਆ, ਸ਼ੰਭੂ ਨਹੀਂ ਗਏ, ਖਨੌਰੀ ਨਹੀਂ ਗਏ, ਨਾ ਜਾਣਾ ਕਹਿੰਦੇ, ਪਰ ਦਿੱਲੀ ਜਾਵਾਂਗੇ ਉਹ ਵੀ ਚੌਦਾਂ ਮਾਰਚ ਨੂੰ, ਉਸ ਦਾ ਜਦ ਤੱਕ ਦਾ ਚੋਣ ਜਾਬਤਾ ਲੱਗ ਜਾਵੇ। ਪਰ ਐਸਕੇਐਮ ਨੇ ਬੈਠਕ ਕਰਕੇ ਕਿਹਾ ਕਿ ਹਾਂ ਜੀ, ਅਸੀਂ ਪਹਿਲਾਂ ਤਾਂ ਬਲੈਕ ਡੇ ਮਨਾਉਣਾ, ਸੋ ਅੱਜ ਉਹਦੇ ਤਹਿਤ ਪੂਰੇ ਭਾਰਤ ਦੇ ਵਿੱਚ, ਖਾਸ ਕਰ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ 'ਚ ਇਹਦਾ ਅਸਰ ਵੀ ਦੇਖਣ ਨੂੰ ਮਿਲਿਆ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਤੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ, ਤਿੰਨਾਂ ਦੇ ਪੁਤਲੇ ਫੂਕੇ, ਤਿੰਨਾਂ ਦੇ ਅਸਤੀਫੇ ਦੀ ਮੰਗ ਕੀਤੀ ਤੇ ਉਹਨਾਂ ਨੇ ਕੇਂਦਰ ਨੂੰ ਵੀ ਕਟਹਿਰੇ 'ਚ ਖੜਾ ਕੀਤਾ ਕਿ ਕਿਹਦੇ ਹੁਕਮਾਂ ਤੇ ਫੋਰਸ ਜ਼ੁਲਮ ਢਾਹ ਰਹੀ ਆ। ਹਰਿਆਣਾ ਸਰਕਾਰ ਨੂੰ ਪੁੱਛਿਆ ਕਿ ਤੁਹਾਡੀ ਫੋਰਸ ਦੀ ਇਹ ਕੀ ਹੱਦ ਦਰਜੇ ਦੀ ਘਟੀਆ ਕਾਰਵਾਈ ਆ ਕਿ ਤੁਸੀਂ ਪੰਜਾਬ ਦੀ ਹੱਦ 'ਚ ਆ ਕੇ ਬੈਠੇ ਕਿਸਾਨਾਂ ਤੇ ਹਮਲਾ ਕਰੋ, ਗੋਲੀਆਂ ਵਰ੍ਹਾਓ, ਛਰਰੇ ਛੱਡੋ ਤੇ ਉਹ ਨਿਸ਼ਾਨ ਸਰੀਰ 'ਚੋਂ ਨਿਕਲ ਰਹੇ ਨੇ, ਉਹ ਗੋਲੀਆਂ ਨਿਕਲ ਰਹੀਆਂ ਨੇ, ਇੱਕ ਨੌਜਵਾਨ ਦੀ ਮੌਤ ਜਿਹੜੀ ਹੁੰਦੀ ਆ ਉਹ ਪਹਿਲੂ ਹੈ। ਸੋ ਇਹ ਸਾਰੇ ਦੇ ਲਈ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਕਟਹਿਰੇ 'ਚ ਲਿਆ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਸਵਾਲ ਕੀਤਾ। ਅੱਜ ਪੰਜਾਬ ਭਰ 'ਚ ਜਿਹੜੇ ਦਰਜਨਾਂ ਤੋਂ ਵੱਧ ਪ੍ਰਦਰਸ਼ਨ ਹੋਏ, ਉਸ ਪ੍ਰਦਰਸ਼ਨਾਂ ਦੇ ਵਿੱਚ ਜਿੱਥੇ ਕੇਂਦਰ ਨੂੰ ਸਵਾਲ ਆਏ, ਜਿੱਥੇ ਹਰਿਆਣਾ ਸਰਕਾਰ ਨੂੰ ਸਵਾਲ ਆਏ, ਜਿੱਥੇ ਹਰਿਆਣਾ ਦੀ ਫੋਰਸ ਦੇ ਹਵਾਲੇ ਨਾਲ ਸਵਾਲ ਆਏ, ਉੱਥੇ ਪੰਜਾਬ ਸਰਕਾਰ ਨੂੰ ਸਵਾਲ ਹੈ ਕਿ ਤੁਸੀਂ ਮੂਕ ਦਰਸ਼ਕ ਕੀ ਬੈਠੇ ਹੋ? ਪੰਜਾਬ ਦੀ ਹੱਦ 'ਚ ਆ ਕੇ ਡਰੋਨ ਆਉਂਦੇ ਨੇ, ਪੰਜਾਬ ਦੀ ਹੱਦ 'ਚ ਆ ਕੇ ਗੋਲੇ ਵਰ੍ਹਾਏ ਜਾਂਦੇ ਨੇ, ਪੰਜਾਬ ਦੀ ਹੱਦ 'ਚ ਆ ਕੇ ਟਰੈਕਟਰ ਭੰਨੇ ਜਾਂਦੇ ਨੇ, ਪੰਜਾਬ ਦੀ ਹੱਦ 'ਚ ਆ ਕੇ ਕੁੱਟਮਾਰ ਕੀਤੀ ਜਾਂਦੀ ਹੈ, ਪੰਜਾਬ ਦੀ ਹੱਦ 'ਚੋਂ ਆ ਕੇ ਮੁੰਡੇ ਚੱਕ ਲਏ ਜਾਂਦੇ ਨੇ, ਪੰਜਾਬ ਦੀ ਹੱਦ 'ਚ ਆ ਕੇ ਨੌਜਵਾਨ ਦੀ ਜਾਨ ਲੈ ਲਈ ਜਾਂਦੀ ਹੈ। ਦਰਜਨਾਂ ਕਿਸਾਨ ਜ਼ਖਮੀ ਨੇ ਅਜੇ ਵੀ, ਤੇ ਸਰਕਾਰ ਤੇ ਪੁਲਿਸ ਬਿਆਨ ਦੇ ਰਹੀ ਹੈ, ਮੂਕ ਦਰਸ਼ਕ ਹੈ। ਕਿਉਂ ਨਹੀਂ ਅਜੇ ਤੱਕ ਕਾਰਵਾਈ? ਕਿਉਂ ਨਹੀਂ ਅਜੇ ਤੱਕ ਐਫ ਆਈ ਆਰ? ਕਿਉਂ ਨਹੀਂ ਅਜੇ ਤੱਕ ਐਕਸ਼ਨ? ਕਿਉਂ ਨਹੀਂ ਅਜੇ ਤੱਕ ਚਿਹਰੇ ਪਛਾਣਨ ਦੀ ਕੋਸ਼ਿਸ਼? ਕਿਉਂ ਨਹੀਂ ਪੰਜਾਬ ਸਰਕਾਰ ਨੇ ਕੋਈ ਅਧਿਕਾਰੀ ਲਾਇਆ? ਐਸਕੇਐਮ ਕਹਿੰਦੇ ਕਿ ਇਸ ਕਤਲ ਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਇੱਕ ਕਰੋੜ ਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਉਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਅਠਾਰਾਂ ਲੱਖ ਤੋਂ ਵੱਧ ਕਰਜ਼ਾ ਦੱਸਦੇ ਸ਼ੁਭਕਰਮਨ ਸਿੰਘ ਦੇ ਪਰਿਵਾਰ ਦੇ ਉੱਤੇ। ਸੋ ਦੂਸਰੇ ਪਾਸੇ ਅਗਲੀ ਆਉਣ ਵਾਲੀ ਛੱਬੀ ਫਰਵਰੀ ਨੂੰ ਕਹਿੰਦੇ ਜੀ ਦੇਸ਼ ਭਰ ਦੇ ਵਿੱਚ ਐਸਕੇਐਮ ਨੇ ਪ੍ਰਦਰਸ਼ਨ ਕਰਨਾ, ਟਰੈਕਟਰ, ਟਰਾਲੀਆਂ, ਸਕੂਟਰ, ਕਾਰਾਂ, ਗੱਡੀਆਂ ਸੜਕਾਂ ਤੇ ਲਿਆ ਕੇ ਖੜੀਆਂ ਕਰਨੀਆਂ, ਸੜਕ ਰੋਕਣੀ ਨਹੀਂ ਕਹਿੰਦੇ।
ਆਵਾਜਾਈ ਬੰਦ ਨਹੀਂ ਕਰਨੀ। ਦੇਸ਼ ਭਰ ਦੇ ਅੰਦਰ ਐਸਕੇਐਮ ਨਾਲ ਜੁੜੀਆਂ ਹੋਈਆਂ ਧਿਰਾਂ ਕਹਿੰਦੇ ਜੀ ਇੱਕ ਨਿਵੇਕਲਾ ਪ੍ਰਦਰਸ਼ਨ ਕਰਨਗੀਆਂ ਕੇਂਦਰ ਦੀਆਂ ਨੀਤੀਆਂ ਖਿਲਾਫ, ਕੇਂਦਰ ਦੀ ਧੱਕੇਸ਼ਾਹੀ ਖਿਲਾਫ, ਕਿਸਾਨੀ ਮਸਲਿਆਂ ਨੂੰ ਲੈ ਕੇ, ਇਸ ਘਟਨਾਕ੍ਰਮ ਨੂੰ ਲੈ ਕੇ, ਸ਼ੰਭੂ ਖਨੌਰੀ ਨੂੰ ਲੈ ਕੇ ਰੋਸ ਪ੍ਰਗਟਾਉਣਗੀਆਂ। ਅੱਜ ਵਾਲੇ ਪ੍ਰਦਰਸ਼ਨ ਤੋਂ ਬਾਅਦ ਛੱਬੀ ਫਰਵਰੀ ਨੂੰ ਕਹਿੰਦੇ ਜੀ ਐਸਕੇਐਮ ਨੇ ਤੈਅ ਕੀਤਾ ਕਿ ਤੁਹਾਡੇ ਪਿੰਡ ਤੋਂ, ਤੁਹਾਡੇ ਸ਼ਹਿਰ ਕਸਬੇ ਤੋਂ ਜਿਹੜੀ ਵੀ ਨੇੜਲੀ ਸਟੇਟ ਹਾਈਵੇ ਪੈਂਦੀ ਹੈ, ਜਿਹੜੀ ਨੇੜਲੀ ਨੈਸ਼ਨਲ ਹਾਈਵੇ ਪੈਂਦੀ ਹੈ, ਉੱਥੇ ਲਿਆ ਕੇ ਆਪਣੀ ਗੱਡੀ ਖੜ੍ਹੀ ਕਰੋ, ਆਪਣਾ ਟਰੈਕਟਰ ਖੜ੍ਹਾ ਕਰੋ, ਆਪਣੀ ਕਾਰ ਖੜ੍ਹੀ ਕਰੋ, ਆਪਣਾ ਟਰੱਕ ਖੜ੍ਹਾ ਕਰੋ, ਆਪਣੀ ਮੋਟਰਸਾਈਕਲ, ਜੋ ਵੀ ਤੁਹਾਡੇ ਕੋਲ ਵਾਹਨ ਹੈਗਾ ਉਹ ਖੜ੍ਹਾ ਕਰੋ। ਕਤਾਰ ਬੱਧੀ ਦਿੱਲੀ ਕੰਨੀ ਨੂੰ ਖੜ੍ਹਾ ਕਰਨਾ। ਦੇਸ਼ ਭਰ ਦੇ ਸੂਬਿਆਂ ਦੇ ਲੋਕ ਆਪੋ ਆਪਣੇ ਸੂਬਿਆਂ ਦੀਆਂ ਸਟੇਟ ਔਰ ਨੈਸ਼ਨਲ ਹਾਈਵੇ ਤੇ ਦਿੱਲੀ ਕੰਨੀ ਨੂੰ ਮੂੰਹ ਕਰਕੇ ਗੱਡੀਆਂ ਖੜ੍ਹੀਆਂ ਕਰ ਦੇਣ ਤੇ ਕਹਿੰਦੇ ਪਰ ਨਾਲ ਬਰਾਬਰੋਂ ਆਵਾਜਾਈ ਚੱਲਦੀ ਰਹੇ। ਜੇ ਦੋਹਰੀ ਸੜਕ ਹੈ ਤਾਂ ਇੱਕ ਸੜਕ ਤੇ ਲਾ ਦਿਓ, ਦੂਜੀ ਸੜਕ ਖਾਲੀ ਛੱਡ ਦਿਓ। ਜੇ ਸਿੰਗਲ ਸੜਕ ਹੈ ਤਾਂ ਸੜਕ ਦੇ ਕਿਨਾਰੇ ਲਾ ਦਿਓ ਤੇ ਸੜਕ ਤੇ ਆਵਾਜਾਈ ਚੱਲਦੀ ਛੱਡ ਦਿਓ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਤੇ ਕੇਂਦਰ ਨੂੰ ਪ੍ਰਦਰਸ਼ਨ ਵੀ ਦਿਖੇ। ਤੀਸਰਾ ਕਹਿੰਦੇ ਜੀ ਕਿ ਅਸੀਂ ਦਿੱਲੀ ਵੀ ਆਵਾਂਗੇ। ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕਹਿੰਦੇ ਜੀ ਐਸਕੇਐਮ ਮਹਾਰੈਲੀ ਕਰੇਗਾ। ਚੌਦਾਂ ਮਾਰਚ, ਹੋ ਸਕਦਾ ਦਸ ਗਿਆਰਾਂ ਤਰੀਕ ਨੂੰ ਚੋਣ ਜਾਬਤਾ ਲੱਗ ਜਾਵੇ ਭਾਈ। ਕੀ ਇਹ ਤਰੀਕ ਜਾਣਬੁੱਝ ਕੇ ਇਸ ਹਵਾਲੇ ਨਾਲ ਐਲਾਨੀ ਆ ਕਿ ਜਾਣਾ ਹੀ ਨਾ ਪਵੇ, ਦਿੱਲੀ ਜਾਣੋਂ ਡਰ ਲੱਗਦਾ? ਚਲੋ, ਪਰ ਇੱਕ ਗੱਲ ਸਪਸ਼ਟ ਹੋ ਗਈ ਕਿ ਇੱਕ ਪਾਸੇ ਪੰਨੂ ਪੰਧੇਰ ਹੋਰੀ, ਡੱਲੇਵਾਲ ਹੋਰੀ, ਉਹਨਾਂ ਦੀਆਂ ਧਿਰਾਂ, ਉਹਨਾਂ ਦੀਆਂ ਜਥੇਬੰਦੀਆਂ ਉਹ ਅਗਵਾਈ ਕਰਕੇ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਲਈ ਐਮਐਸਪੀ ਦੀ ਮੰਗ ਕਰ ਰਹੇ ਨੇ, ਉਹ ਕਰਜ਼ਾ ਮਾਫੀ ਦੀ ਗੱਲ ਕਰ ਰਹੇ ਨੇ, ਉਹ ਪਰਾਲੀ ਬਿਜਲੀ ਵਾਲੇ ਮਸਲਿਆਂ ਤੇ ਗੱਲ ਕਰ ਰਹੇ ਨੇ, ਉਹ ਨਰੇਗਾ ਖੇਤ ਮਜ਼ਦੂਰਾਂ ਦੀ ਗੱਲ ਕਰ ਰਹੇ ਨੇ। ਦੂਸਰੇ ਪਾਸੇ ਇਹ ਸਾਰੇ ਘਟਨਾਕ੍ਰਮ ਇਸ ਅੰਦੋਲਨ ਦੌਰਾਨ ਵਾਪਰਿਆਂ ਦਾ ਹਵਾਲਾ ਦੇ ਕੇ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਐਸਕੇਐਮ ਨੇ ਆਪਣਾ ਪੈਰਲਲ ਪ੍ਰੋਗਰਾਮ ਦੇ ਦਿੱਤਾ। ਸੋ ਇੱਕ ਤਰ੍ਹਾਂ ਨਾਲ ਐਸਕੇਐਮ ਚਾਹੇ ਸਾਈਡ ਲਾਈਨ ਤੋਂ ਹੋ ਕੇ ਹੀ ਸਹੀ ਪਰ ਮੈਦਾਨ 'ਚ ਆ ਗਿਆ ਤੇ ਪਤਾ ਹੀ ਲੱਗ ਰਿਹਾ ਕਿ ਕੇਂਦਰ ਪੰਜਵੇਂ ਦੌਰ ਦੀ ਬੈਠਕ ਕਰਨ ਬਾਰੇ ਸੋਚ ਰਿਹਾ। ਦਿੱਲੀ ਦੇ ਵਿੱਚ ਤਿੰਨ ਕੇਂਦਰੀ ਮੰਤਰੀ ਜਿਹੜੇ ਪੰਜਾਬ ਆ ਕੇ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆ ਕੇ ਕਿਸਾਨਾਂ ਨਾਲ ਬੈਠਕ ਕਰਦੇ ਰਹੇ ਨੇ, ਉਹਨਾਂ ਤਿੰਨਾਂ ਮੰਤਰੀਆਂ ਦੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਇਸੇ ਕਿਸਾਨੀ ਮਸਲਿਆਂ ਤੇ ਬੈਠਕ ਹੋ ਚੁੱਕੀ ਹੈ। ਉਸ ਬੈਠਕ ਤੋਂ ਬਾਅਦ ਉਹਨਾਂ ਦੀ ਖੇਤੀਬਾੜੀ ਵਿਭਾਗ ਦੇ ਜਾਂ ਨਿਗਮ ਦੇ ਜਾਂ ਹੋਰਨਾਂ ਜਿਨ੍ਹਾਂ ਨੂੰ ਕਹਿੰਦੇ ਪੰਜ ਸਾਲ ਲਈ ਅਸੀਂ ਕਹਾਂਗੇ ਜੀ ਕਿ ਉਹ ਚੱਕਣ, ਦਾਲਾਂ ਚੱਕ ਲੈਣ ਜੀ, ਮੱਕੀ ਚੱਕ ਲੈਣ ਜੀ, ਕਪਾਹ ਚੱਕ ਲੈਣ, ਉਹਨਾਂ ਦੇ ਅਧਿਕਾਰੀਆਂ ਨਾਲ ਬੈਠਕ ਹੋ ਚੁੱਕੀ ਹੈ। ਸੋ ਨਵੀਂ ਇੱਕ ਤਜਵੀਜ਼ ਤਿਆਰ ਹੋਈ ਆ। ਉਹ ਤਜਵੀਜ਼ ਦੇ ਵਿੱਚ ਕਹਿੰਦੇ ਦੋ ਫਾਰਮੂਲੇ ਸ਼ਾਮਲ ਕੀਤੇ ਜਾ ਰਹੇ ਨੇ। ਇੱਕ ਤਾਂ ਜਿਹੜਾ ਲੌਕ ਪੀਰੀਅਡ ਲਾਇਆ ਸੀ ਪੰਜ ਸਾਲ ਦਾ, ਜਾਂ ਤਾਂ ਉਹਨੂੰ ਖਤਮ ਕਰ ਦਈਏ ਕਹਿੰਦੇ, ਜਾਂ ਉਸ ਦੀ ਹੱਦ ਵਧਾ ਦਈਏ। ਦੂਸਰੇ ਜਿਹੜੀਆਂ ਪੰਜ ਫਸਲਾਂ ਸ਼ਾਮਲ ਕੀਤੀਆਂ ਸੀ ਐਮਐਸਪੀ ਦੀਆਂ, ਉਹਦੇ ਵਿੱਚ ਕਹਿੰਦੇ ਜੀ ਪੰਜ ਤੋਂ ਵੱਧ ਫਸਲਾਂ ਵਧਾ ਦਈਏ। ਦੋ ਤਜਵੀਜ਼ਾਂ ਤੇ ਕਹਿੰਦੇ ਕੇਂਦਰ ਦੁਬਾਰਾ ਗੌਰ ਕਰ ਰਿਹਾ ਕਿ ਇੱਕ ਤਾਂ ਪੰਜ ਸਾਲ ਵਾਲਾ ਜਿਹੜਾ ਪੀਰੀਅਡ ਸੀਗਾ ਕਿ ਜੀ ਦਾਲਾਂ, ਤਿੰਨ ਦਾਲਾਂ, ਮੱਕੀ ਤੇ ਨਰਮਾ ਪੰਜ ਸਾਲ ਲਈ ਐਮਐਸਪੀ ਤੇ ਚੱਕਣਗੇ, ਪਰ ਉਹ ਕੰਟਰੈਕਟ ਫਾਰਮਿੰਗ ਹੈ ਨਾ, ਸਰਕਾਰ ਕਾਨੂੰਨੀ ਗਰੰਟੀ ਕਰੇ ਨਾ ਐਮਐਸਪੀ ਦੇ ਰੇਟ ਦੀ, ਉਸ ਪਹਿਲੂ ਦੇ ਉੱਤੇ ਪੇਚ ਫਸਦਾ। ਸੋ ਇਸ ਲਈ ਕਹਿੰਦੇ ਜੋ ਆਪਾਂ ਲੋਕ ਪੀਰੀਅਡ ਖਤਮ ਹੀ ਕਰ ਦੋ ਕਿ ਪੰਜ ਸਾਲ ਦਾ ਕੋਈ ਮਸਲਾ ਨਹੀਂ ਜੀ, ਜਾਂ ਤਾਂ ਇਹਨੂੰ ਦਸ ਸਾਲਾਂ ਪੰਦਰਾਂ ਸਾਲਾਂ ਕਰ ਦਾਂਗੇ, ਜਾਂ ਕਹਿੰਦੇ ਕਿ ਇਹ ਲੋਕਿੰਗ ਪੀਰੀਅਡ ਹਟਾ ਹੀ ਦੇਵਾਂਗੇ। ਠੀਕ ਆ, ਆਪਾਂ ਪੰਜ ਸਾਲ ਦੀ ਗਰੰਟੀ ਤਾਂ ਦੇ ਹੀ ਰਹੇ ਹਾਂ ਤੇ ਕਹਿੰਦੇ ਭਾਜਪਾ ਨੂੰ ਲੱਗਦਾ ਅਗਲੇ ਪੰਜ ਸਾਲ ਤਾਂ ਆਪਣਾ ਹੀ ਆਉਣਾ, ਉਹ ਤੋਂ ਬਾਅਦ ਵਾਲੇ ਬਾਅਦ ਦੇਖਾਂਗੇ ਕੀ ਹੁੰਦਾ, ਇਸ ਲਈ ਆਪਾਂ ਦੇ ਦਿਓ ਗਰੰਟੀ।
ਦੂਸਰਾ, ਉਹ ਕਹਿੰਦੇ ਕਿ ਫਸਲਾਂ ਵਿੱਚ ਵੱਧ ਸ਼ਾਮਲ ਕਰ ਲਓ, ਕੱਲੀਆਂ ਤਿੰਨ ਦਾਲਾਂ, ਮੱਕੀ ਤੇ ਕਪਾਹ ਤੋਂ ਇਲਾਵਾ ਕਣਕ ਝੋਨੇ ਤੇ ਪੰਜਾਬ ਹਰਿਆਣਾ ਨੂੰ ਪਹਿਲਾਂ ਹੀ ਮਿਲਦਾ, ਇਹ ਤੋਂ ਬਿਨਾਂ ਕੁਝ ਹੋਰ ਫਸਲਾਂ ਸ਼ਾਮਲ ਕਰ ਲਓ। ਸੋ ਇਸ ਤਰ੍ਹਾਂ ਦੀ ਤਜਵੀਜ਼ ਤਿਆਰ ਕਰਕੇ ਕਿਸੇ ਵੀ ਸਮੇਂ ਹੋ ਸਕਦਾ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋਵੋ ਤਦ ਤੱਕ ਇਹ ਸੱਦਾ ਆ ਜਾਵੇ। ਪਰ ਹੁਣ ਦੋ ਸਵਾਲ ਨੇ ਇਸ ਤਜਵੀਜ਼ ਦੇ ਹਵਾਲੇ ਨਾਲ। ਪਹਿਲਾ ਸਵਾਲ, ਪਿਛਲੀ ਵਾਰ ਵੀ ਪੰਜ ਫਸਲਾਂ ਵਾਲਾ ਫੈਸਲਾ ਕੁਝ ਜਥੇਬੰਦੀਆਂ, ਕੁਝ ਲੋਕ, ਕੁਝ ਨੁਮਾਇੰਦੇ ਸਮਝਦੇ ਸੀ ਕਿ ਸਹੀ ਆ ਕਿ ਪੰਜ ਫਸਲਾਂ ਤੇ ਹੋਰ ਮਿਲ ਰਹੀ ਆ, ਪੰਜ ਸਾਲ ਲਈ ਮਿਲ ਰਹੀ ਆ। ਪਰ ਉੱਥੇ ਸਵਾਲ ਆਇਆ ਕਿ ਐਮਐਸਪੀ ਤਾਂ ਪੂਰੇ ਦੇਸ਼ ਦੀ ਮੰਗ ਆ ਤੇ ਮੰਗ ਪੂਰੇ ਮੁਲਕ ਲਈ ਆ, ਪਰ ਇਹ ਇਕੱਲੇ ਪੰਜਾਬ ਨੂੰ ਦੇਖ ਕੇ ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ ਜਿਹੜੇ ਵੀ ਸੂਬਿਆਂ ਦੇ ਕਿਸਾਨ ਨਾਲ ਤੁਰੇ ਨੇ ਜਾਂ ਤਿੰਨ ਖੇਤੀ ਕਾਨੂੰਨ ਸਮੇਂ ਨਾਲ ਖੜੇ ਸੀ ਜਾਂ ਜਿਨ੍ਹਾਂ ਦੀ ਧਰਤੀ ਤੇ ਬੈਠ ਕੇ ਅੰਦੋਲਨ ਲੜਿਆ ਸੀ, ਜਿਨ੍ਹਾਂ ਨਾਲ ਮਿਲ ਕੇ ਅੰਦੋਲਨ ਲੜਿਆ ਸੀ, ਉਹਨਾਂ ਨਾਲ ਧੋਖਾ ਹੋਏਗਾ। ਇਸ ਲਈ ਕਹਿੰਦੇ ਜੀ ਇਹ ਮਨਜ਼ੂਰ ਨਹੀਂ ਹੋਇਆ, ਇਸ ਲਈ ਉਹ ਪ੍ਰਵਾਨ ਨਹੀਂ ਹੋਇਆ। ਹੁਣ ਦੋ ਸਵਾਲਾਂ ਚੋਂ ਪਹਿਲਾ ਸਵਾਲ ਇਹੀ ਆ ਕਿ ਕੇਂਦਰ ਜੇ ਪੰਜਵੇਂ ਦੌਰ ਦੀ ਬੈਠਕ ਕਰਨ ਜਾ ਰਿਹਾ, ਦੁਬਾਰਾ ਇਹ ਨਵੀਂ ਤਜਵੀਜ਼ ਤੇ ਗੱਲ ਕਰਨ ਜਾ ਰਿਹਾ, ਤਾਂ ਕੀ ਕੇਂਦਰ ਪੂਰੇ ਮੁਲਕ ਲਈ ਇਹ ਫਾਰਮੂਲਾ ਲੈ ਕੇ ਆਏਗਾ ਜਾਂ ਫਿਰ ਇਕੱਲੇ ਪੰਜਾਬ ਲਈ ਲੈ ਕੇ ਆਏਗਾ ਜਾਂ ਉਹਦੇ ਵਿੱਚ ਹਰਿਆਣਾ, ਯੂਪੀ ਸ਼ਾਮਲ ਕਰ ਲਏਗਾ, ਕਿਹਨੂੰ ਸ਼ਾਮਲ ਕਰੇਗਾ? ਪਹਿਲਾ ਸਵਾਲ ਤਾਂ ਇਹ। ਦੂਜਾ ਸਵਾਲ, ਹੁਣ ਐਸਕੇਐਮ ਚਾਹੇ ਰੋਸ ਪ੍ਰਦਰਸ਼ਨ ਦੇ ਰੂਪ 'ਚ, ਚਾਹੇ ਆਪਣੇ ਪ੍ਰਦਰਸ਼ਨ ਦੇ ਰੂਪ 'ਚ, ਚਾਹੇ ਕੇਂਦਰ ਦੀਆਂ ਨੀਤੀਆਂ ਖਿਲਾਫ, ਚਾਹੇ ਇਸ ਖਨੌਰੀ ਔਰ ਸ਼ੰਭੂ ਬਾਰਡਰ ਤੇ ਹੋਈ ਵਧੀਕੀ ਖਿਲਾਫ ਪ੍ਰਦਰਸ਼ਨ 'ਚ ਨਿਤਰਿਆ, ਕੀ ਪੰਜਵੇਂ ਦੌਰ ਦੀ ਬੈਠਕ ਦੇ ਵਿੱਚ ਐਸਕੇਐਮ ਨੂੰ ਵੀ ਸੱਦਾ ਆਏਗਾ? ਇਹ ਸਵਾਲ ਸਰਕਾਰ ਦੇ ਪਾਲੇ 'ਚ ਖੜੇ ਨੇ, ਪਰ ਹਲਚਲ ਜਾਰੀ ਹੈ ਜੀ। ਦਿੱਲੀ ਤੋਂ ਮੈਨੂੰ ਜੋ ਖਬਰਾਂ ਮਿਲ ਰਹੀਆਂ ਉਹਦੇ ਅਨੁਸਾਰ ਕੇਂਦਰ ਸਰਕਾਰ ਦੁਬਾਰਾ ਗੱਲਬਾਤ ਲਈ ਵੀ ਆਉਣਾ ਚਾਹੁੰਦੀ ਆ ਤੇ ਪਰ ਇੱਧਰ ਤਿਆਰੀਆਂ ਵੀ ਜਿਸ ਕਦਰ ਕੀਤੀਆਂ ਜਾ ਰਹੀਆਂ, ਮਤਲਬ ਤੀਹ ਤੀਹ ਹਜ਼ਾਰ ਗੋਲੇ ਬਾਰਡਰਾਂ ਤੇ ਭੇਜ ਦਿਓ, ਮਤਲਬ ਪੰਜਾਬ ਤੇ ਹਰਿਆਣਾ ਦੀ ਹੱਦ ਨੂੰ ਜਿਸ ਕਦਰ ਬਣਾ ਕੇ ਪੇਸ਼ ਕੀਤਾ ਗਿਆ, ਜਿਹੋ ਜਿਹਾ ਘਟਨਾਕ੍ਰਮ ਵਾਪਰਿਆ, ਉਹ ਉਸਨੇ ਅਫਸੋਸਜਨਕ ਦ੍ਰਿਸ਼ ਪੈਦਾ ਕਰ ਦਿੱਤਾ ਤੇ ਇਸ ਦੇ ਵਿੱਚ ਪੰਜਾਬ ਸਰਕਾਰ ਦੀ ਵੀ ਖੂਬ ਬਦਨਾਮੀ ਤੇ ਬਦਖੋਈ ਹੋ ਰਹੀ ਹੈ। ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਤਾਂ ਹੈ ਹੀ ਕਟਹਿਰੇ 'ਚ। ਚਲੋ ਇੱਕ ਰਾਜਨੀਤਿਕ ਪਹਿਲੂ, ਪੰਜਾਬ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਲਿਆਂ ਇਕੱਲਿਆਂ ਚੋਣ ਲੜ ਰਹੇ ਨੇ, ਪਰ ਦਿੱਲੀ ਤੋਂ ਲੈ ਕੇ ਗੁਜਰਾਤ ਤੱਕ ਕਹਿੰਦੇ ਸਮਝੌਤਾ ਹੋ ਗਿਆ ਜੀ। ਜੀ ਹਾਂ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਮਤਲਬ ਬਚਿਆ ਕੁਛ ਇੰਡੀਆ ਗੱਠਜੋੜ ਇਕੱਠਾ ਹੋ ਗਿਆ। ਇੱਕ ਵਾਰ ਤਾਂ ਖਿੱਲਰ ਗਿਆ ਸੀ, ਮਮਤਾ ਕਹਿੰਦੀ ਗੱਠਜੋੜ 'ਚ ਹੈਗੀਆਂ, ਪੱਛਮੀ ਬੰਗਾਲ 'ਚ ਇਕੱਲਿਆਂ ਲੜੂੰਗੀ। ਕੇਜਰੀਵਾਲ ਤੇ ਕਾਂਗਰਸੀ ਕਹਿੰਦੇ ਗੱਠਜੋੜ 'ਚ ਤਾਂ ਹੈਗੇ ਆ ਪਰ ਪੰਜਾਬ 'ਚ ਇਕੱਲਿਆਂ ਲੜਾਂਗੇ। ਹੈਂ, ਸ਼ਿਵ ਸੈਨਾ ਉਧਰ ਖਿੱਲਰੀ ਫਿਰਦੀ ਆ, ਸ਼ਰਦ ਪਵਾਰ ਨਾਲ ਜੇ ਗੱਲਾਂ ਬਾਤਾਂ ਹੁੰਦੀਆਂ ਉਹਦੀ ਪਾਰਟੀ ਦੋ ਹਿੱਸਿਆਂ 'ਚ ਵੰਡੀ ਆ, ਅਖਿਲੇਸ਼ ਅੱਖਾਂ ਦਿਖਾਉਣ ਲੱਗ ਗਏ ਸੀ। ਫਿਰ ਯੂਪੀ 'ਚ ਸਮਝੌਤਾ ਹੋਇਆ। ਸਭ ਤੋਂ ਪਹਿਲਾਂ ਯੂਪੀ 'ਚ ਸਮਝੌਤਾ ਸਿਰੇ ਚੜ੍ਹਿਆ। ਅੱਸੀਆਂ ਸੀਟਾਂ ਦੇ ਵਿੱਚੋਂ ਅੱਸੀ ਮੈਂਬਰ ਪਾਰਲੀਮੈਂਟ ਲੋਕ ਸਭਾ ਸੀਟਾਂ ਦੇ ਵਿੱਚੋਂ ਯੂਪੀ ਦੇ ਵਿੱਚੋਂ ਤਰੇਹਠ ਦੇ ਉੱਤੇ ਸਮਾਜਵਾਦੀ ਪਾਰਟੀ, ਅਖਿਲੇਸ਼ ਯਾਦਵ ਦੀ ਪਾਰਟੀ ਲੜੇਗੀ, ਸਤਾਰਾਂ ਦੇ ਉੱਤੇ ਖੜਗੇ ਰਾਹੁਲ ਗਾਂਧੀ ਉਹਨਾਂ ਵਾਲੀ ਕਾਂਗਰਸ ਲੜੇਗੀ। ਸਮਝੌਤਾ ਹੋ ਗਿਆ ਜੀ। ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨਾਲ ਹੁਣ ਸਮਝੌਤਾ ਸਿਰੇ ਚੜ੍ਹ ਗਿਆ, ਐਲਾਨ ਕਿਸੇ ਵੀ ਸਮੇਂ ਹੋ ਸਕਦਾ ਹੁਣ ਤਾਂ, ਹੁਣ ਕੋਈ ਸ਼ੰਕੇ ਸੋਭੇ ਨਹੀਂ। ਚੰਡੀਗੜ੍ਹ ਦੇ ਵਿੱਚ ਇੰਡੀਆ ਗੱਠਜੋੜ ਦਾ ਮੇਅਰ ਬਣ ਗਿਆ ਤੇ ਉਹ ਤੋਂ ਬਾਅਦ ਕਹਿੰਦੇ ਜੀ ਚੰਡੀਗੜ੍ਹ ਦੀ ਲੋਕ ਸਭਾ ਸੀਟ ਕਾਂਗਰਸ ਲਈ ਛੱਡ ਦਿੱਤੀ ਆਮ ਆਦਮੀ ਪਾਰਟੀ ਨੇ ਕਿ ਇੱਥੋਂ ਕਾਂਗਰਸ ਲੜੇਗੀ, ਅਸੀਂ ਸਮਰਥਨ ਕਰਾਂਗੇ। ਫਿਰ ਕਹਿੰਦੇ ਦਿੱਲੀ ਦੀਆਂ ਚਾਰ ਸੀਟਾਂ, ਆਮ ਆਦਮੀ ਪਾਰਟੀ ਦੇ ਹਿੱਸੇ ਆ ਗਈਆਂ, ਜਦੋਂ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਸੱਤਾਂ ਦੇ ਵਿੱਚੋਂ ਇੱਕ ਸੀਟ ਦਿਆਂਗੇ ਕਾਂਗਰਸ ਨੂੰ, ਛੇ ਤੇ ਅਸੀਂ ਲੜਨਾ। ਪਰ ਫਿਰ ਇੱਕ ਤੋਂ ਬਾਅਦ ਤਿੰਨ ਤੇ ਆਈਆਂ, ਮਤਲਬ ਦੋ ਕਿਉਂ ਵਧੀਆਂ? ਕਹਿੰਦੇ ਜੀ ਦੋ ਤਾਂ ਗੁਜਰਾਤ 'ਚ ਕਾਂਗਰਸ ਛੱਡ ਰਹੀ ਹੈ ਇਹਨਾਂ ਲਈ, ਇੱਕ ਹਰਿਆਣਾ ਛੱਡ ਰਹੀ ਹੈ, ਇਸ ਲਈ ਇਹ ਤਿੰਨ ਸੀਟਾਂ ਛਡਾਈਆਂ ਤੇ ਤਿੰਨ ਦਿੱਲੀ 'ਚ ਦੇ ਦਿੱਤੀਆਂ। ਆਮ ਆਦਮੀ ਪਾਰਟੀ ਕਾਂਗਰਸ ਨੂੰ ਦਿੱਲੀ ਦੇ ਵਿੱਚ ਇੱਕ ਸੀਟ ਦੇਣਾ ਚਾਹੁੰਦੀ ਸੀ, ਪਰ ਉਹਨੂੰ ਗੱਠਜੋੜ ਦੀ ਵੀ ਲੋੜ ਲੱਗਦੀ ਸੀ, ਕਿਉਂਕਿ ਪਿਛਲੀ ਵਾਰ ਸੱਤ ਦੀਆਂ ਸੱਤ ਸੀਟਾਂ ਭਾਜਪਾ ਜਿੱਤ ਗਈ ਸੀ, ਜਦੋਂ ਕਿ ਲਗਾਤਾਰ ਦੋ ਵਾਰ ਕੇਜਰੀਵਾਲ ਮੁੱਖ ਮੰਤਰੀ ਸੀ। ਇਸ ਲਈ ਦਿੱਲੀ ਦੇ ਵਿੱਚ ਕੋਈ ਨਾ ਕੋਈ ਲੋਕ ਸਭਾ ਸੀਟ ਜਿੱਤ ਲਈਏ, ਇਹਦੇ ਲਈ ਕਹਿੰਦੇ ਜੀ ਹੁਣ ਗੱਠਜੋੜ ਹੋ ਗਿਆ ਕਿ ਦਿੱਲੀ ਦੀਆਂ ਸੱਤ ਸੀਟਾਂ ਦੇ ਵਿੱਚੋਂ ਚਾਰ ਦੇ ਉੱਤੇ ਆਮ ਆਦਮੀ ਪਾਰਟੀ, ਤਿੰਨ ਦੇ ਉੱਤੇ ਕਾਂਗਰਸ ਲੜੇਗੀ। ਚਾਰ ਸੀਟਾਂ ਦੇ ਉੱਤੇ ਜਿਹਦੇ ਪਰ ਆਮ ਆਦਮੀ ਪਾਰਟੀ ਨੇ ਲੜਨਾ, ਉਹਨਾਂ ਦੇ ਵਿੱਚੋਂ ਕਹਿੰਦੇ ਜੀ ਦੱਖਣੀ ਦਿੱਲੀ ਆ, ਪੱਛਮੀ ਦਿੱਲੀ ਆ, ਉੱਤਰੀ ਪੱਛਮੀ ਦਿੱਲੀ ਆ ਤੇ ਨਵੀਂ ਦਿੱਲੀ ਆ। ਸੋ ਇਹ ਚਾਰ ਸੀਟਾਂ ਨਵੀਂ ਦਿੱਲੀ ਵਾਲੀ, ਉੱਤਰੀ ਪੱਛਮੀ ਦਿੱਲੀ ਵਾਲੀ, ਪੱਛਮੀ ਦਿੱਲੀ ਵਾਲੀ ਤੇ ਦੱਖਣੀ ਦਿੱਲੀ ਵਾਲੀ, ਇਹਨਾਂ ਚਾਰ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਿੱਲੀ 'ਚ ਚੋਣ ਲੜਦੇ ਨਜ਼ਰ ਆ ਸਕਦੇ ਨੇ। ਇਸੇ ਤਰ੍ਹਾਂ ਚਾਂਦਨੀ ਚੌਂਕ, ਪੂਰਬੀ ਦਿੱਲੀ ਤੇ ਉੱਤਰ ਪੂਰਬੀ ਦਿੱਲੀ, ਇਹਨਾਂ ਤਿੰਨ ਸੀਟਾਂ ਦੇ ਉੱਤੇ ਕਾਂਗਰਸ ਚੋਣ ਲੜਦੀ ਤੁਹਾਨੂੰ ਦਿੱਲੀ 'ਚ ਨਜ਼ਰ ਆਏਗੀ। ਫਿਰ ਹਰਿਆਣਾ ਦੀਆਂ ਦਸਾਂ ਦੇ ਵਿੱਚੋਂ ਨੌਂ ਦੇ ਉੱਤੇ ਕਾਂਗਰਸ ਲੜੇਗੀ, ਸਿਰਫ ਇੱਕ ਸੀਟ ਆਮ ਆਦਮੀ ਪਾਰਟੀ ਨੂੰ ਛੱਡਣੀ ਆ ਤੇ ਆਮ ਆਦਮੀ ਪਾਰਟੀ ਉਹ ਸੀਟ ਫਰੀਦਾਬਾਦ ਜਾਂ ਗੁੜਗਾਉਂ ਚਾਹੁੰਦੀ ਆ। ਇੱਕ ਤਾਂ ਬਿਲਕੁਲ ਦਿੱਲੀ ਦੇ ਨਾਲ ਲੱਗਦੀ ਆ ਤੇ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਸਾਡੀ ਸਰਕਾਰ ਦਾ ਦਿੱਲੀ ਦਾ ਇਸ਼ਤਿਹਾਰਬਾਜ਼ੀ ਦਾ, ਵੋਟਬਾਜ਼ੀ ਦਾ, ਪ੍ਰਚਾਰ ਦਾ ਉਹਦੇ ਪਰ ਅਸਰ ਆ। ਦੂਜਾ ਮਲਾਈਦਾਰ ਸੀਟਾਂ ਵੀ ਨੇ, ਕਾਰੋਬਾਰੀ ਸੀਟਾਂ ਨੇ, ਵਪਾਰਕ ਸੀਟਾਂ ਨੇ, ਵੱਡੇ ਮਤਲਬ ਅਰਥ ਵਿਵਸਥਾ ਘੁਮਾਉਣ ਵਾਲੀਆਂ ਥਾਵਾਂ ਨੇ। ਸੋ ਗੁੜਗਾਉਂ ਤੇ ਫਰੀਦਾਬਾਦ ਚੋਂ ਦੋਵਾਂ ਚੋਂ ਇੱਕ ਸੀਟ ਆਮ ਆਦਮੀ ਪਾਰਟੀ ਦੇ ਹਿੱਸੇ ਆ ਸਕਦੀ ਹੈ ਤੇ ਨੌਂ ਸੀਟਾਂ ਤੇ ਹਰਿਆਣਾ ਦੇ ਵਿੱਚ ਕਾਂਗਰਸ ਲੜਦੀ ਨਜ਼ਰ ਆਏਗੀ। ਇਸੇ ਤਰ੍ਹਾਂ ਕਾਂਗਰਸ ਨੇ ਗੁਜਰਾਤ 'ਚ ਵੀ ਦੋ ਸੀਟਾਂ ਆਮ ਆਦਮੀ ਪਾਰਟੀ ਨੂੰ ਛੱਡਣਾ ਮੰਨੀਆਂ। ਇਸ ਤਰ੍ਹਾਂ ਗੁਜਰਾਤ, ਦਿੱਲੀ, ਹਰਿਆਣਾ ਤੇ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ। ਪੰਜਾਬ 'ਚ ਵੀ ਕਹਿੰਦੇ ਹੈਗੇ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ, ਪਰ ਲੜਾਂਗੇ ਤੇਰਾਂ ਦੀ ਤੇਰਾਂ ਅੱਡੋ ਅੱਡ। ਸੋ ਕਾਂਗਰਸ ਵੀ ਅੱਡ ਲੜੇਗੀ ਤੇ ਆਮ ਆਦਮੀ ਪਾਰਟੀ ਵੀ ਅੱਡ ਲੜੇਗੀ। ਪਰ ਭਾਜਪਾ ਨਾਲ ਅਜੇ ਅਕਾਲੀ ਦਲ ਦਾ ਕਹਿੰਦੇ ਪੇਚ ਫਸਿਆ, ਗੱਠਜੋੜ ਸਿਰੇ ਚੜ੍ਹਨ 'ਚ ਦਿੱਕਤ ਆ ਰਹੀ ਆ। ਚੜ੍ਹਦਾ ਨਹੀਂ ਚੜ੍ਹਦਾ ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਜਦੋਂ ਇਹ ਲੱਗਿਆ ਸੀਗਾ ਕਿ ਕੇਜਰੀਵਾਲ ਇਕੱਲਿਆਂ ਲੜਨ ਦਾ ਫੈਸਲਾ ਕਰ ਚੁੱਕੇ ਨੇ, ਗੱਠਜੋੜ ਲਗਭਗ ਟੁੱਟ ਗਿਆ, ਤਦ ਉਸ ਸਮੇਂ ਤੋਂ ਬਾਅਦ ਇਹ ਲੱਗਿਆ ਸੀ ਕਿ ਹੁਣ ਕੇਜਰੀਵਾਲ ਦੀ ਗ੍ਰਿਫਤਾਰੀ ਨਹੀਂ ਹੋਏਗੀ। ਪਰ ਜਿੱਦਾਂ ਹੀ ਫਿਰ ਇਹ ਖਬਰ ਆਉਣ ਲੱਗੀ ਕਿ ਗੁਜਰਾਤ 'ਚ ਵੀ ਗੱਠਜੋੜ ਹੋ ਗਿਆ, ਚਾਹੇ ਦੋ ਸੀਟਾਂ ਨਾਲੇ ਹੋਵੇ, ਦਿੱਲੀ 'ਚ ਵੀ ਹੋ ਗਿਆ ਚਾਹੇ ਚਾਰ ਤਿੰਨ ਹੋਵੇ, ਹਰਿਆਣਾ 'ਚ ਵੀ ਹੋ ਗਿਆ ਚਾਹੇ ਨੌ ਇੱਕ ਹੋਵੇ, ਚੰਡੀਗੜ੍ਹ 'ਚ ਵੀ ਹੋ ਗਿਆ ਚਾਹੇ ਇੱਕੋ ਸੀਟ ਸੀ ਉਹ ਵੀ ਕਾਂਗਰਸ ਨੂੰ ਛੱਡੀ ਹੋਵੇ, ਪਰ ਫਿਰ ਇੰਡੀਆ ਗੱਠਜੋੜ ਦੇ ਵਿੱਚ ਕੇਜਰੀਵਾਲ ਆ ਗਏ ਸਾਹਮਣੇ ਤਾਂ ਕਹਿੰਦੇ ਫਿਰ ਸੱਤਵਾਂ ਸੰਮਣ ਆ ਗਿਆ। ਜੀ ਹਾਂ, ਛੱਬੀ ਫਰਵਰੀ ਦੇ ਲਈ ਸੰਮਣ ਹੈ ਅਰਵਿੰਦ ਕੇਜਰੀਵਾਲ ਨੂੰ, ਸੱਤਵਾਂ ਸੰਮਣ। ਹੁਣ ਦੇਖਦੇ ਹਾਂ ਜਾਂਦੇ ਆ ਨਹੀਂ ਜਾਂਦੇ ਆ, ਈਡੀ ਉਹ ਤੋਂ ਬਾਅਦ ਕੀ ਸਾਹਮਣੇ ਭੇਜੂਗੀ ਜਾਂ ਗ੍ਰਿਫਤਾਰੀ ਕਰੂਗੀ, ਵਾਰੰਟ ਲੈ ਕੇ ਆਊਗੀ, ਜਾਂ ਕੇਜਰੀਵਾਲ ਕਿਹੜਾ ਰੁਖ ਅਖਤਿਆਰ ਕਰਦੇ ਨੇ, ਇਹਦੇ ਪਰ ਵੀ ਨਜ਼ਰ ਰਹੂਗੀ। ਸੋ ਜੇ ਇੰਡੀਆ ਗੱਠਜੋੜ ਦੇ ਵਿੱਚ ਕੇਜਰੀਵਾਲ ਬਣੇ ਰਹਿੰਦੇ ਨੇ, ਕਹਿੰਦੇ ਫਿਰ ਗ੍ਰਿਫਤਾਰੀ ਵੀ ਤੈਅ ਆ, ਹੈ ਜੇਕਰ ਨਹੀਂ ਬਣੇ ਰਹਿੰਦੇ ਫਿਰ ਸ਼ਾਇਦ ਗ੍ਰਿਫਤਾਰੀ ਤੋਂ ਬਚਾਅ ਹੋ ਜਾਵੇ। ਇਹਦੀਆਂ ਵੀ ਰਾਜਨੀਤਿਕ ਖੂਬ ਚਰਚਾਵਾਂ ਨੇ। ਪਰ ਇਹਨਾਂ ਸਭ ਦੇ ਵਿਚਾਲੇ ਇੱਕ ਵਾਰ ਇੰਡੀਆ ਗੱਠਜੋੜ ਦੇ ਵਿੱਚ ਸਮਾਜਵਾਦੀ ਪਾਰਟੀ ਨਾਲ ਵੀ ਤੇ ਆਮ ਆਦਮੀ ਪਾਰਟੀ ਨਾਲ ਵੀ ਗੱਠਜੋੜ ਹੋ ਹੀ ਗਿਆ ਜੀ। ਚਲੋ, ਇਸੇ ਲਈ ਅਸੀਂ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।